ਕਿ ਲੋਕਾਂ ਦੀ ਸਹਾਇਤਾ ਕਰੇ, ਪਰ ਸਰਕਾਰ ਇਸ ਕੰਮ 'ਚ ਨਾਕਾਮ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਲਗਾਤਾਰ ਬੰਨਾਂ ਤੇ ਦਰਿਆਵਾਂ ਤੇ ਹਰ ਪਿੰਡ ਪਿੰਡ ਜਾ ਕੇ ਲੋਕਾਂ ਦੀ ਸਹਾਇਤਾ, ਚਾਹੇ ਨਗਦੀ ਤੇ ਡੀਜ਼ਲ ਰਾਹੀਂ, ਹੋਰ ਰਾਸ਼ਨ ਪਾਣੀ ਸਭ ਕੁਝ, ਹਰਾ ਚਾਰਾ ਪਹੁੰਚਾ ਰਹੇ ਨੇ। ਸੋ ਆਪਣੇ ਪਿੰਡ ਵਿੱਚ ਵੀ ਅੱਜ ਸਰਦਾਰ ਸੁਖਬੀਰ ਸਿੰਘ ਦੇ ਹੁਕਮ ਅਨੁਸਾਰ ਸਰਦਾਰ ਗਗਨਦੀਪ ਸਿੰਘ ਖੰਡੇਬਾਦ ਦੇ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਲਹਿਰਾ ਦੇ ਨਿਰਦੇਸ਼ਾਂ ਮੁਤਾਬਕ ਆਪਣੇ ਪਿੰਡ ਵਿੱਚ ਵੀ 200 ਲੀਟਰ ਤੇਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪਹੁੰਚਾਇਆ ਗਿਆ ਹੈ। ਸੋ ਬੇਨਤੀ ਹੈ ਕਿ ਸਾਰੇ ਮਨਜ਼ੂਰ ਕਰਨ, ਥੋੜ੍ਹੀ ਸੇਵਾ ਹੈ, ਕਿਉਂਕਿ ਹੜ੍ਹ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਬਹੁਤ ਆਏ ਹੋਏ ਨੇ। ਹਲੇ ਬਹੁਤ ਸਹਾਇਤਾ ਉਹਨਾਂ ਦੀ ਕਰਨੀ ਹੈ, ਕਿਉਂਕਿ ਪਿੰਡ ਡੁੱਬੇ ਪਏ ਨੇ, ਖੇਤ ਡੁੱਬੇ ਪਏ ਨੇ, ਉਹਨਾਂ ਦੀ ਵੀ ਸਹਾਇਤਾ ਕਰਨੀ ਹੈ। ਸੋ ਤੁੱਛ ਸੇਵਾ ਜੋ 200 ਲੀਟਰ ਤੇਲ ਡੀਜ਼ਲ ਉਹ ਅੱਜ ਸਾਰੀ ਕਮੇਟੀ ਦੇ ਹਵਾਲੇ ਕੀਤਾ ਜਾਂਦਾ ਹੈ। ਆਸ ਹੈ ਕਿ ਇਹ ਸਾਰੀ ਸੰਗਤ ਮਨਜ਼ੂਰ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਨਿਰਮਲ ਸਿੰਘ ਕੜੈਲ, ਚੇਅਰਮੈਨ ਮਾਰਕੀਟ ਕਮੇਟੀ ਮੂਣਕ, ਉਹ ਵੀ ਆਪਣੇ ਵਿਚਾਰ ਰੱਖਣਗੇ। ਨਿਰਮਲ ਸਿੰਘ ਕੜੈਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੱਲਰਾਂ ਦੇ ਵਿੱਚ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਮੂਣਕ ਵਿਖੇ ਆਏ ਸੀ, ਜੋ 4000 ਲੀਟਰ ਡੀਜ਼ਲ ਦਾ ਐਲਾਨ ਕਰਕੇ ਗਏ ਸੀ। ਨਾਲ ਉਹ 8.25 ਲੱਖ ਰੁਪਏ ਨਗਦੀ ਮੰਨ ਲਓ ਵੱਖ-ਵੱਖ ਬੰਨਾਂ ਤੇ ਇੱਥੇ ਲਹਿਰੇ ਹਲਕੇ ਦੇ ਵਿੱਚ ਐਲਾਨ ਕਰਕੇ ਦੇ ਕੇ ਵੀ ਗਏ ਸੀ, ਨਗਦੀ ਦੇ ਕੇ ਗਏ ਸੀ। ਪਰ ਜਿਹੜਾ 4000 ਲੀਟਰ ਡੀਜ਼ਲ ਦੇ ਗਏ ਸੀ, ਉਹ ਤੋਂ ਵੀ ਵੱਧ ਸਾਡੇ ਕੋਲ ਡੀਜ਼ਲ ਆ ਗਿਆ। ਹੁਣ ਜਿਵੇਂ ਬੱਲਰਾ ਪਿੰਡ ਦੇ ਵਿੱਚ ਆ ਛੱਪੜ ਜਿਹੜਾ ਹੈਗਾ ਬਰਸਾਤੀ ਪਾਣੀ ਨਾਲ ਭਰ ਜਾਂਦਾ ਹੈ, ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਹੈ। ਇੱਥੇ ਸਾਡੇ ਸੇਵਾ ਸਿੰਘ ਬੱਲਰਾ ਤੇ ਹੋਰ ਸਾਰੀ ਸਮੂਹ ਪੰਚਾਇਤ ਨੇ ਸਾਨੂੰ, ਨਗਰ ਪੰਚਾਇਤ ਦੇ ਸਾਰੇ ਸਾਥੀਆਂ ਨੇ ਬੇਨਤੀ ਕੀਤੀ ਕਿ ਇੱਥੇ ਡੀਜ਼ਲ ਦੀ ਲੋੜ ਹੈ। ਤਾਂ ਇੱਥੇ ਗਗਨਦੀਪ ਸਿੰਘ ਖੰਡੇਬਾਦ ਹਲਕਾ ਇੰਚਾਰਜ ਵੱਲੋਂ ਉਹਨਾਂ ਦੇ ਨਿਰਦੇਸ਼ਾਂ ਤੇ ਅਸੀਂ ਅੱਜ ਇੱਥੇ 200 ਲੀਟਰ ਡੀਜ਼ਲ ਦੇਣ ਵਾਸਤੇ ਆਏ ਹਾਂ ਤੇ ਸਾਰੀ ਸਮੂਹ ਸਾਧ ਸੰਗਤ ਬੱਲਰਾ ਪਿੰਡ ਦੀ ਖੜੀ ਹੈ। ਤੇ ਅਸੀਂ ਸਾਰੇ ਹਲਕਾ ਇੰਚਾਰਜ ਗਗਨਦੀਪ ਸਿੰਘ ਖੰਡੇਬਾਦ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 200 ਲੀਟਰ ਡੀਜ਼ਲ ਬੱਲਰਾ ਪਿੰਡ ਨੂੰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਸ ਮੈਂ ਧੰਨਵਾਦ ਕਰਤਾ।
ਆਏ ਅੰਦਰ ਹੀ ਕਰਾ ਲਓ ਬੈਕ। ਉਹਦਾ ਡਰਮ ਚੱਕਣਾ ਔਖਾ ਜਿਹਾ ਕਰਨੇ ਸਾ।